ਇਸ ਵਕਤ ਅਸੀਂ ਫੋਰਟਿਸ ਹਸਪਤਾਲ ਦੇ ਵਿੱਚ ਮੌਜੂਦ ਆ। ਤੁਹਾਨੂੰ ਦੱਸ ਦਿੰਦੇ ਕਿ ਡਾਕਟਰਸ ਦੇ ਵੱਲੋਂ ਅੱਜ ਇੱਕ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਇਹ ਲਿਖਿਆ ਹੈ ਕਿ Rajvir Jawanda ਦੀ ਜਿਹੜੀ ਮੌਤ ਹੈ ਉਹ ਅੱਜ 10:55 ਤੇ ਹੋਈ ਹੈ, ਯਾਨੀ ਕਿ 8 ਅਕਤੂਬਰ 10:55 ਤੇ। ਤੇ 27 ਸਤੰਬਰ ਦੇ ਉਹ ਹਸਪਤਾਲ ਦੇ ਵਿੱਚ ਭਰਤੀ ਸੀਗੇ, ਦਾਖਲ ਕੀਤੇ ਗਏ ਸੀਗੇ, ਵੈਂਟੀਲੇਟਰ ਸਪੋਰਟ ਤੇ ਚੱਲ ਰਹੇ ਸੀਗੇ। ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਅੱਜ ਦੀ ਰਿਪੋਰਟ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਉਹਨਾਂ ਦੇ ਮਲਟੀਪਲ ਆਰਗਨਸ ਜਿਹੜੇ ਨੇ ਉਹ ਫੇਲ ਹੋਣ ਦੇ ਕਰਕੇ Rajvir Jawanda ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ, ਕਿਉਂਕਿ ਬਹੁਤ ਸਾਰੀਆਂ ਅਰਦਾਸਾਂ ਦੁਆਵਾਂ ਜਿਹੜੀਆਂ ਨੇ ਲੋਕਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਸੀਗੀਆਂ ਔਰ ਡਾਕਟਰਸ ਦੀ ਨਿਗਰਾਨੀ ਵੀ ਬਹੁਤ ਬਰੀਕੀ ਦੇ ਨਾਲ ਉਸ ਤੇ Rajvir Jawanda ਦੇ ਕੀਤੀ ਜਾ ਰਹੀ ਸੀਗੀ ਕਿ ਰਾਜਵੀਰ ਕਿਸੇ ਤਰੀਕੇ ਦੇ ਨਾਲ ਠੀਕ ਹੋਣਾ ਚਾਹੀਦਾ, ਲੇਕਿਨ ਉਹਨਾਂ ਦੇ ਆਰਗਨਸ ਜਿਹੜੇ ਨੇ ਉਹ ਮਲਟੀਪਲ ਆਰਗਨਸ ਜਿਹੜੇ ਨੇ ਉਹ ਫੇਲ ਹੋ ਗਏ ਸੀਗੇ, ਜਿਸ ਤੋਂ ਬਾਅਦ ਅੱਜ ਰਾਜਵੀਰ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਕਿਉਂਕਿ ਵਿੱਚ ਵਿੱਚ ਖਬਰਾਂ ਵੀ ਆਉਣ ਲੱਗ ਗਈਆਂ ਸੀਗੀਆਂ ਕਿ ਉਹਨਾਂ ਦੀ ਹੈਲਥ ਜਿਹੜੀ ਆ ਥੋੜੀ ਬਹੁਤ ਸਟੇਬਲ ਹੋਣ ਲੱਗ ਗਈ, ਉਹਨਾਂ ਦਾ ਹਾਰਟ ਜਿਹੜਾ ਉਹ ਕੰਮ ਕਰ ਰਿਹਾ, ਸਿਰਫ ਬ੍ਰੇਨ ਹੈ ਜਿਹੜਾ ਹਜੇ ਰਿਸਪੌਂਸ ਨਹੀਂ ਕਰ ਰਿਹਾ, ਬ੍ਰੇਨ ਨੂੰ ਆਕਸੀਜਨ ਨਹੀਂ ਪਹੁੰਚ ਰਹੀ। ਲੇਕਿਨ ਅੱਜ ਦੀ ਮੈਡੀਕਲ ਰਿਪੋਰਟ ਦੇ ਵਿੱਚ ਇਹ ਡਿਕਲੇਅਰ ਕਰ ਦਿੱਤਾ ਗਿਆ ਕਿ ਉਹਨਾਂ ਦੇ ਮਲਟੀਪਲ ਆਰਗਨਸ ਜਿਹੜੇ ਨੇ ਉਹ ਫੇਲ ਸੀਗੇ, ਜਿਸ ਦੇ ਬਾਅਦ Rajvir Jawanda ਜੋ ਨੇ ਅੱਜ ਨਹੀਂ ਬਚ ਸਕੇ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਮੌਤ ਜਿਹੜੀ ਉਹ ਜਿੱਤ ਗਈ, ਜਵੰਦਾ ਹਾਰ ਗਿਆ। ਬਹੁਤ ਸਾਰੇ ਕਲਾਕਾਰ ਜਿਹੜੇ ਨੇ ਸਦਮੇ 'ਚ ਨੇ, ਉਹਨਾਂ ਦਾ ਪਰਿਵਾਰ ਸਦਮੇ 'ਚ ਹੈ, ਅੰਦਰ ਰੋ ਰੋ ਕੇ ਹਰ ਕਿਸੇ ਦਾ ਬੁਰਾ ਹਾਲ ਹੋ ਰਿਹਾ ਹੈ। ਬਹੁਤ ਸਿਕਿਉਰਿਟੀ ਇੱਥੇ ਜਿਹੜੀ ਤਾਇਨਾਤ ਕੀਤੀ ਗਈ, ਕਿਉਂਕਿ ਲਗਾਤਾਰ ਜਿਹੜੇ ਕਲਾਕਾਰ ਨੇ ਉਹ ਫੋਰਟਿਸ ਹਸਪਤਾਲ ਪਹੁੰਚ ਰਹੇ ਨੇ Rajvir Jawanda ਦਾ ਹਾਲ ਜਾਣਨ ਦੇ ਲਈ, ਕਿਉਂਕਿ ਰਾਜਵੀਰ ਬਹੁਤ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਸੀਗਾ। ਉਹ ਬਾਈਕ ਰਾਈਡਿੰਗ ਦੇ ਦੌਰਾਨ ਉਹਨਾਂ ਦਾ ਜਿਹੜਾ ਐਕਸੀਡੈਂਟ ਹੋਇਆ, ਉਸਨੇ ਰਾਜਵੀਰ ਦੀ ਜਾਨ ਲੈ ਲਈ, ਕਿਉਂਕਿ ਰਾਜਵੀਰ ਜੋ ਨੇ ਬਾਈਕਸ ਦਾ ਬਹੁਤ ਜ਼ਿਆਦਾ ਸ਼ੌਂਕ ਰੱਖਦੇ ਸੀਗੇ। ਉਹਨਾਂ ਦੇ ਕੋਲ ਇੱਕ ਨਹੀਂ ਬਲਕਿ ਤਿੰਨ ਚਾਰ ਬਾਈਕ ਸੀਗੀਆਂ, ਉਹਨਾਂ ਨੇ ਕਈ ਵਾਰ ਦੱਸਿਆ। ਤੇ ਉਹਨਾਂ ਨੂੰ ਬਾਈਕਿੰਗ ਦਾ ਸ਼ੌਂਕ ਹੈ, ਰਾਈਡਿੰਗ ਦਾ ਸ਼ੌਂਕ ਹੈ ਔਰ ਹਾਲ ਹੀ ਦੇ ਵਿੱਚ ਉਹਨਾਂ ਨੇ ਡਿਫੈਂਡਰ ਵੀ ਲਈ ਸੀਗੀ ਔਰ ਮੋਹਾਲੀ ਦੇ ਵਿੱਚ ਵੀ ਉਹਨਾਂ ਨੂੰ ਬੜਾ ਸ਼ੌਂਕ ਸੀਗਾ ਕਿ ਆਪਣਾ ਘਰ ਬਣਾਉਣਾ ਹੈ, ਆਪਣਾ ਘਰ ਬਣਾ ਕੇ ਰਹਿਣਾ ਹੈ। ਉਹਨਾਂ ਨੇ ਮੋਹਾਲੀ ਦੇ ਵਿੱਚ ਵੀ ਇੱਕ ਕੋਠੀ ਪਾਈ। ਲੇਕਿਨ ਉਸ ਤੋਂ ਬਾਅਦ Rajvir Jawanda ਜੋ ਨੇ ਗਾਇਕੀ ਦੇ ਵਿੱਚ ਵੀ ਬਹੁਤ ਵਧੀਆ ਕਰ ਰਹੇ ਸੀਗੇ, ਫੋਕ ਗਾਇਕੀ ਕਲਚਰ ਨੂੰ ਸਰਵ ਕਰ ਰਹੇ ਸੀਗੇ ਤੇ ਉਹਨਾਂ ਦੀ ਗਾਇਕੀ, ਉਹਨਾਂ ਦੇ ਜੋ ਕਲਚਰ ਨੂੰ ਸਰਵ ਕਰਨ ਦਾ ਤਰੀਕਾ ਉਹਨਾਂ ਦੇ ਫੈਨਸ ਨੂੰ ਬਹੁਤ ਪਸੰਦ ਸੀਗਾ। ਹਰ ਵਰਗ ਦਾ ਜਿਹੜਾ ਇਨਸਾਨ ਹੈ ਉਹ Rajvir Jawanda ਨੂੰ ਜਿਹੜਾ ਪਸੰਦ ਕਰਦਾ ਸੀਗਾ, ਉਹਨਾਂ ਦੀ ਗਾਇਕੀ ਨੂੰ ਪਸੰਦ ਕਰਦਾ ਸੀਗਾ। ਲੇਕਿਨ ਅੱਜ ਦੀ ਇਹ ਬਹੁਤ ਹੀ ਦੁਖਦਾਇਕ ਖਬਰ ਸੁਣ ਕੇ ਹਰ ਕਿਸੇ ਦੀ ਜਿਹੜੀ ਅੱਖ ਹੈ ਉਹ ਨਮ ਹੈ, ਕਿਉਂਕਿ ਕਿਸੇ ਨੂੰ ਯਕੀਨ ਹੀ ਨਹੀਂ ਹੋ ਰਿਹਾ ਕਿ Rajvir Jawanda ਜੋ ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਮਲਟੀਪਲ ਆਰਗਨਸ ਫੇਲ ਹੋਣ ਦੇ ਕਰਕੇ ਰਾਜਵੀਰ ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਿਹਾ। ਸੋ ਇਸ ਵਕਤ ਅਸੀਂ ਫੋਰਟਿਸ ਹਸਪਤਾਲ ਦੇ ਵਿੱਚ ਮੌਜੂਦ ਆ। ਤੁਹਾਨੂੰ ਦੱਸ ਦਿੰਦੇ ਕਿ ਡਾਕਟਰਸ ਦੇ ਵੱਲੋਂ ਅੱਜ ਇੱਕ ਮੈਡੀਕਲ ਬੁਲੇਟਿਨ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਇਹ ਲਿਖਿਆ ਹੈ ਕਿ Rajvir Jawanda ਦੀ ਜਿਹੜੀ ਮੌਤ ਹੈ ਉਹ ਅੱਜ 10:55 ਤੇ ਹੋਈ ਹੈ, ਯਾਨੀ ਕਿ 8 ਅਕਤੂਬਰ 10:55 ਤੇ। ਤੇ 27 ਸਤੰਬਰ ਦੇ ਉਹ ਹਸਪਤਾਲ ਦੇ ਵਿੱਚ ਭਰਤੀ ਸੀਗੇ, ਦਾਖਲ ਕੀਤੇ ਗਏ ਸੀਗੇ, ਵੈਂਟੀਲੇਟਰ ਸਪੋਰਟ ਤੇ ਚੱਲ ਰਹੇ ਸੀਗੇ। ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਅੱਜ ਦੀ ਰਿਪੋਰਟ ਦੇ ਵਿੱਚ ਇਹ ਵੀ ਲਿਖਿਆ ਹੈ ਕਿ ਉਹਨਾਂ ਦੇ ਮਲਟੀਪਲ ਆਰਗਨਸ ਜਿਹੜੇ ਨੇ ਉਹ ਫੇਲ ਹੋਣ ਦੇ ਕਰਕੇ Rajvir Jawanda ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ, ਕਿਉਂਕਿ ਬਹੁਤ ਸਾਰੀਆਂ ਅਰਦਾਸਾਂ ਦੁਆਵਾਂ ਜਿਹੜੀਆਂ ਨੇ ਲੋਕਾਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਸੀਗੀਆਂ ਔਰ ਡਾਕਟਰਸ ਦੀ ਨਿਗਰਾਨੀ ਵੀ ਬਹੁਤ ਬਰੀਕੀ ਦੇ ਨਾਲ ਉਸ ਤੇ Rajvir Jawanda ਦੇ ਕੀਤੀ ਜਾ ਰਹੀ ਸੀਗੀ ਕਿ ਰਾਜਵੀਰ ਕਿਸੇ ਤਰੀਕੇ ਦੇ ਨਾਲ ਠੀਕ ਹੋਣਾ ਚਾਹੀਦਾ, ਲੇਕਿਨ ਉਹਨਾਂ ਦੇ ਆਰਗਨਸ ਜਿਹੜੇ ਨੇ ਉਹ ਮਲਟੀਪਲ ਆਰਗਨਸ ਜਿਹੜੇ ਨੇ ਉਹ ਫੇਲ ਹੋ ਗਏ ਸੀਗੇ, ਜਿਸ ਤੋਂ ਬਾਅਦ ਅੱਜ ਰਾਜਵੀਰ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ, ਕਿਉਂਕਿ ਵਿੱਚ ਵਿੱਚ ਖਬਰਾਂ ਵੀ ਆਉਣ ਲੱਗ ਗਈਆਂ ਸੀਗੀਆਂ ਕਿ ਉਹਨਾਂ ਦੀ ਹੈਲਥ ਜਿਹੜੀ ਆ ਥੋੜੀ ਬਹੁਤ ਸਟੇਬਲ ਹੋਣ ਲੱਗ ਗਈ, ਉਹਨਾਂ ਦਾ ਹਾਰਟ ਜਿਹੜਾ ਉਹ ਕੰਮ ਕਰ ਰਿਹਾ, ਸਿਰਫ ਬ੍ਰੇਨ ਹੈ ਜਿਹੜਾ ਹਜੇ ਰਿਸਪੌਂਸ ਨਹੀਂ ਕਰ ਰਿਹਾ, ਬ੍ਰੇਨ ਨੂੰ ਆਕਸੀਜਨ ਨਹੀਂ ਪਹੁੰਚ ਰਹੀ। ਲੇਕਿਨ ਅੱਜ ਦੀ ਮੈਡੀਕਲ ਰਿਪੋਰਟ ਦੇ ਵਿੱਚ ਇਹ ਡਿਕਲੇਅਰ ਕਰ ਦਿੱਤਾ ਗਿਆ ਕਿ ਉਹਨਾਂ ਦੇ ਮਲਟੀਪਲ ਆਰਗਨਸ ਜਿਹੜੇ ਨੇ ਉਹ ਫੇਲ ਸੀਗੇ, ਜਿਸ ਦੇ ਬਾਅਦ Rajvir Jawanda ਜੋ ਨੇ ਅੱਜ ਨਹੀਂ ਬਚ ਸਕੇ, ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਮੌਤ ਜਿਹੜੀ ਉਹ ਜਿੱਤ ਗਈ, ਜਵੰਦਾ ਹਾਰ ਗਿਆ। ਬਹੁਤ ਸਾਰੇ ਕਲਾਕਾਰ ਜਿਹੜੇ ਨੇ ਸਦਮੇ 'ਚ ਨੇ, ਉਹਨਾਂ ਦਾ ਪਰਿਵਾਰ ਸਦਮੇ 'ਚ ਹੈ, ਅੰਦਰ ਰੋ ਰੋ ਕੇ ਹਰ ਕਿਸੇ ਦਾ ਬੁਰਾ ਹਾਲ ਹੋ ਰਿਹਾ ਹੈ। ਬਹੁਤ ਸਿਕਿਉਰਿਟੀ ਇੱਥੇ ਜਿਹੜੀ ਤਾਇਨਾਤ ਕੀਤੀ ਗਈ, ਕਿਉਂਕਿ ਲਗਾਤਾਰ ਜਿਹੜੇ ਕਲਾਕਾਰ ਨੇ ਉਹ ਫੋਰਟਿਸ ਹਸਪਤਾਲ ਪਹੁੰਚ ਰਹੇ ਨੇ Rajvir Jawanda ਦਾ ਹਾਲ ਜਾਣਨ ਦੇ ਲਈ, ਕਿਉਂਕਿ ਰਾਜਵੀਰ ਬਹੁਤ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਫੋਰਟਿਸ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਗਿਆ ਸੀਗਾ। ਉਹ ਬਾਈਕ ਰਾਈਡਿੰਗ ਦੇ ਦੌਰਾਨ ਉਹਨਾਂ ਦਾ ਜਿਹੜਾ ਐਕਸੀਡੈਂਟ ਹੋਇਆ, ਉਸਨੇ ਰਾਜਵੀਰ ਦੀ ਜਾਨ ਲੈ ਲਈ, ਕਿਉਂਕਿ ਰਾਜਵੀਰ ਜੋ ਨੇ ਬਾਈਕਸ ਦਾ ਬਹੁਤ ਜ਼ਿਆਦਾ ਸ਼ੌਂਕ ਰੱਖਦੇ ਸੀਗੇ। ਉਹਨਾਂ ਦੇ ਕੋਲ ਇੱਕ ਨਹੀਂ ਬਲਕਿ ਤਿੰਨ ਚਾਰ ਬਾਈਕ ਸੀਗੀਆਂ, ਉਹਨਾਂ ਨੇ ਕਈ ਵਾਰ ਦੱਸਿਆ। ਤੇ ਉਹਨਾਂ ਨੂੰ ਬਾਈਕਿੰਗ ਦਾ ਸ਼ੌਂਕ ਹੈ, ਰਾਈਡਿੰਗ ਦਾ ਸ਼ੌਂਕ ਹੈ ਔਰ ਹਾਲ ਹੀ ਦੇ ਵਿੱਚ ਉਹਨਾਂ ਨੇ ਡਿਫੈਂਡਰ ਵੀ ਲਈ ਸੀਗੀ। ਔਰ ਮੋਹਾਲੀ ਦੇ ਵਿੱਚ ਵੀ ਉਹਨਾਂ ਨੂੰ ਬੜਾ ਸ਼ੌਂਕ ਸੀਗਾ ਕਿ ਆਪਣਾ ਘਰ ਬਣਾਉਣਾ ਹੈ, ਆਪਣਾ ਘਰ ਬਣਾ ਕੇ ਰਹਿਣਾ ਹੈ। ਉਹਨਾਂ ਨੇ ਮੋਹਾਲੀ ਦੇ ਵਿੱਚ ਵੀ ਇੱਕ ਕੋਠੀ ਪਾਈ। ਲੇਕਿਨ ਉਸ ਤੋਂ ਬਾਅਦ Rajvir Jawanda ਜੋ ਨੇ ਗਾਇਕੀ ਦੇ ਵਿੱਚ ਵੀ ਬਹੁਤ ਵਧੀਆ ਕਰ ਰਹੇ ਸੀਗੇ, ਫੋਕ ਗਾਇਕੀ ਕਲਚਰ ਨੂੰ ਸਰਵ ਕਰ ਰਹੇ ਸੀਗੇ ਤੇ ਉਹਨਾਂ ਦੀ ਗਾਇਕੀ, ਉਹਨਾਂ ਦੇ ਜੋ ਕਲਚਰ ਨੂੰ ਸਰਵ ਕਰਨ ਦਾ ਤਰੀਕਾ ਉਹਨਾਂ ਦੇ ਫੈਨਸ ਨੂੰ ਬਹੁਤ ਪਸੰਦ ਸੀਗਾ। ਹਰ ਵਰਗ ਦਾ ਜਿਹੜਾ ਇਨਸਾਨ ਹੈ ਉਹ Rajvir Jawanda ਨੂੰ ਜਿਹੜਾ ਪਸੰਦ ਕਰਦਾ ਸੀਗਾ, ਉਹਨਾਂ ਦੀ ਗਾਇਕੀ ਨੂੰ ਪਸੰਦ ਕਰਦਾ ਸੀਗਾ। ਲੇਕਿਨ ਅੱਜ ਦੀ ਇਹ ਬਹੁਤ ਹੀ ਦੁਖਦਾਇਕ ਖਬਰ ਸੁਣ ਕੇ ਹਰ ਕਿਸੇ ਦੀ ਜਿਹੜੀ ਅੱਖ ਹੈ ਉਹ ਨਮ ਹੈ, ਕਿਉਂਕਿ ਕਿਸੇ ਨੂੰ ਯਕੀਨ ਹੀ ਨਹੀਂ ਹੋ ਰਿਹਾ ਕਿ Rajvir Jawanda ਜੋ ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਮਲਟੀਪਲ ਆਰਗਨਸ ਫੇਲ ਹੋਣ ਦੇ ਕਰਕੇ ਰਾਜਵੀਰ ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਿਹਾ।